ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਤੁਹਾਡੇ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਈ ਹਾਂ। ਇਹ ਵਾਲਾ ਜਿਹੜਾ ਪਹਿਲਾ ਪੀਸ ਆ ਜੀ ਕਾਟਨ ਦਾ ਸ਼ਰਟ, ਇਹ ਤੇ ਦੇਖੋ ਵੀ ਨੈਕ ਬਣਿਆ ਹੋਇਆਗਾ ਤੇ ਇਹ ਤੇ ਵਰਕ ਆਵੇਗਾ ਨੈਕ ਤੇ। ਇਹਦਾ ਜਿਹੜੀ ਬਾਟਮ ਆ ਕਰੀਮ ਕਲਰ ਦੀ ਹੋਵੇਗੀ ਤੇ 2.5 ਮੀਟਰ ਕੱਟ ਆਵੇਗੀ ਬਾਟਮ ਦੀ। ਤੇ ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣੀ ਆ। ਮਲਮਲ ਦਾ ਦੁਪੱਟਾ ਗਾ, ਬਹੁਤ ਪਿਆਰਾ ਜਿਹਾ ਦੁਪੱਟਾ ਗਾ। 2.5 ਮੀਟਰ ਕੱਟ ਆਊਗੀ ਉਹਦੀ। ਆਹ ਦੇਖੋ, ਬਹੁਤ ਪਿਆਰੀ ਜਿਹੀ ਲੁੱਕ ਆ ਦੁਪੱਟੇ ਦੀ। ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਪੀਸ ਨੇ, ਸੇਮ ਬਾਟਮ, ਕਲਰ ਸੇਮ। ਤੇ ਇੱਕ ਇਹ ਵਾਲੀ ਆਈਟਮ ਆਈ ਆਪਣੇ ਕੋਲੇ ਜੀ ਕਾਟਨ ਦੁਪੱਟੇ ਵਾਲੀ, ਇਹਦੇ ਵੀ ਵੀ ਨੈਕ ਡਿਜ਼ਾਈਨ ਬਣਿਆਗਾ, ਪੈਚ। ਇਹ ਮੈਂ ਤੁਹਾਨੂੰ ਸ਼ਰਟ ਖੋਲ ਕੇ ਦਿਖਾਉਣੀ ਆ। ਆਹ ਵਾਲਾ ਦੇਖੋ, ਬਹੁਤ ਪਿਆਰੀ ਜਿਹੀ ਲੁੱਕ ਆ। ਇਹ ਤੇ ਵੀ ਵੀ ਦਾ ਨੈਕ ਵਾਲਾ ਡਿਜ਼ਾਈਨ ਆ ਤੇ ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਤੇ ਇਹਦੇ ਨਾਲ ਜਿਹੜੀ ਬਾਟਮ ਹੋਊਗੀ ਨਾ, ਇਹ ਪ੍ਰਿੰਟਡ ਹੋਵੇਗੀ, ਲਸਰਾਂ ਨੇ ਬਾਟਮ 'ਚ। ਇਹ ਵਾਲੀ ਸਾਰੇ ਮੈਚਿੰਗ ਸੂਟ ਹੋਣਗੇ ਇਹ, ਅਲੱਗ-ਅਲੱਗ ਕਲਰ। ਇਹ ਵਾਲਾ ਦੁਪੱਟਾ ਗਾ, 2.5 ਮੀਟਰ ਕੱਟ ਮਲਮਲ ਦੁਪੱਟਾ। ਇੱਕ ਇਹਦੇ ਵਿੱਚ ਗ੍ਰੀਨ ਕਲਰ ਆ, ਇੱਕ ਸਕਾਈ ਕਲਰ ਆ ਤੇ ਇੱਕ ਵਾਲਾ ਬਲੂ ਕਲਰ ਆ, ਰਾਇਲ ਬਲੂ ਕਹਿ ਲਓ ਉਹ ਵਾਲਾ। ਤੇ ਇਹਨਾਂ ਦਾ ਜਿਹੜਾ ਰੇਟ ਹੋਊਗਾ ਨਾ ਜੀ, ਉਹ ਤੁਹਾਨੂੰ 500 ਦਾ ਮਿਲੂਗਾ ਇਹ ਸੂਟ। ਤੇ ਇਹਦੇ ਵਿੱਚ ਜਿਹੜਾ ਤੁਹਾਨੂੰ ਪਸੰਦ ਆਉਂਦਾ ਗਾ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਇੱਕ ਇਹ ਵਾਲੀ ਆਈਟਮ ਆਈ ਆਪਣੇ ਕੋਲੇ, ਨੈਕ ਬਣਿਆ ਹੋਇਆਗਾ, ਆਲ ਓਵਰ ਸੂਟ ਆ ਜੀ ਇਹ। ਸ਼ਾਇਦ ਚੈੱਕ ਕਰਕੇ ਮੈਂ ਦੱਸਦੀ ਹਾਂ। ਹਾਂ, ਆਲ ਓਵਰ ਸੂਟ ਆ ਜੀ ਇਹ। ਤੇ ਇਹਦੇ ਨਾਲ ਜਿਹੜਾ ਪ੍ਰਿੰਟਡ ਦੁਪੱਟਾ ਇਹ ਵਾਲਾ, ਫਲਾਵਰ ਨੇ, ਵੱਡੇ ਵੱਡੇ ਫਲਾਵਰ ਆ ਜਾਣਗੇ। ਤੇ ਇਹਦੇ ਵਿੱਚ ਜਿਹੜੇ ਕਲਰ ਆਪਣੇ ਕੋਲ ਚਾਰ ਆ, ਲਵੈਂਡਰ, ਇੱਕ ਇਹ ਵਾਲਾ ਗਾਜਰੀ ਕਲਰ ਤੇ ਇਹ ਲੈਮਨ ਕਲਰ, ਗ੍ਰੀਨ ਲੈਮਨ ਕਹਿ ਲਓ, ਇਹ ਵਾਲੇ ਕਲਰ ਆ ਜੀ ਆਪਣੇ ਕੋਲੇ। ਤੇ ਤੁਹਾਨੂੰ ਜਿਹੜਾ ਪਸੰਦ ਆਉਂਦਾ ਗਾ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ।
ਇੱਕ ਇਹ ਆਈਟਮ ਆਈ ਆਪਣੇ ਕੋਲੇ ਜੀ ਪ੍ਰਿੰਟਡ ਵਾਲੀ, ਇਹ ਪੇਂਟ ਵਾਂਗੂ ਲੱਗਦਾਗਾ ਤੇ ਤਿੰਨ ਕਲਰ ਆਏ ਆਪਣੇ ਕੋਲੇ, ਸਿੰਪਲ ਜੇ ਸੋਬਰ ਜੇ ਕਲਰ ਹਨਾ। ਇਹਦੀ ਬੈਕ ਸਾਈਡ ਵੀ ਪ੍ਰਿੰਟ ਆ ਜੀ, ਤੁਹਾਨੂੰ ਦਿਖਾਇਆ ਸੀ ਨਾ, ਬੈਕ ਸਾਈਡ ਵੀ ਪ੍ਰਿੰਟ ਆ ਇਹਦੇ। ਤੇ ਇਹਦੇ ਨਾਲ ਜਿਹੜੀ ਇਹ ਵਾਲੀ ਬਾਟਮ ਆਵੇਗੀ ਜੀ ਕਾਟਨ ਦੀ, 3 ਮੀਟਰ ਕੱਟ ਹੋਊਗੀ ਇਹਦੀ। ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਗਾ ਜੀ, ਸਿੰਪਲ ਪਿਓਰ ਦੁਪੱਟਾ ਆਊਗਾ, ਕੋਈ ਆਏਂ ਨਹੀਂ ਹੈਗਾ ਵੀ ਹਾਫ ਪਿਓਰ ਜਿਹਾ ਹੋਊਗਾ, ਪੂਰਾ ਫੁੱਲ ਪਿਓਰ ਦੁਪੱਟਾ ਹੋਊਗਾ ਜੀ। ਥੋੜ੍ਹੀ ਇਹਦੇ ਵਿੱਚ ਵਲ ਪਏ ਨੇ। ਤੇ ਇਹਦੇ ਵਿੱਚ ਜਿਹੜੇ ਤਿੰਨ ਕਲਰ ਆਪਣੇ ਕੋਲ, ਇਹ ਵਾਲਾ ਗਾਜਰੀ, ਏਕੇ ਟੈਕਸ ਦੇ ਹੋਣਗੇ ਜੀ ਇਹ, ਤੇ ਇੱਕ ਇਹ ਵਾਲਾ ਗ੍ਰੀਨ ਕਲਰ। ਤੇ ਤੁਸੀਂ ਜਲਦੀ ਤੋਂ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਤੁਹਾਨੂੰ ਜਿਹੜਾ ਪਸੰਦ ਆਉਂਦਾ ਗਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਆਪਣੀ ਜਿਹੜੀ ਪੇਮੈਂਟ ਹੁੰਦੀ ਹੈ ਆਨਲਾਈਨ ਹੁੰਦੀ ਹੈ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈ। ਇੱਕ ਇਹ ਵਾਲੇ ਪੀਸ ਰਹਿ ਗਏ ਸੀ, ਮੈਂ ਖੋਲ੍ਹ ਕੇ ਨਹੀਂ ਦਿਖਾਉਂਗੀ, ਦੋ ਪੀਸ ਰਹਿ ਗਏ ਇਹ ਕਾਟਨ ਦੁਪੱਟੇ ਵਾਲੇ। ਤੇ ਇਹਦੇ ਨਾਲ ਪਲੇਨ ਬਾਟਮ ਤੇ ਪ੍ਰਿੰਟਡ ਦੁਪੱਟੇ ਹੋਣਗੇ ਜੀ। ਤੇ ਇਹ ਵੀ ਤੁਹਾਨੂੰ ਜੇ ਪਸੰਦ ਆਉਂਦਾ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਤੁਹਾਨੂੰ ਇੱਕ ਮੈਂ ਹੋਰ ਆਈਟਮ ਦਿਖਾਉਣੀ ਹੈ ਜੀ, ਪ੍ਰਿੰਟਡ ਸ਼ਰਟ ਹੋਵੇਗੀ ਜਾਮ ਦੀ। ਇਹ ਵਾਲੀ ਮੈਂ ਤੁਹਾਨੂੰ ਸ਼ਰਟ ਪ੍ਰੋਪਰ ਖੋਲ੍ਹ ਕੇ ਦਿਖਾਉਣੀ ਆ। ਇਹ ਵਾਲੀ ਸ਼ਰਟ ਹੋਵੇਗੀ ਤੇ ਜਿਹੜੀ ਇਹਦੇ ਨਾਲ ਪਲੇਨ ਮਸਟਰਡ ਕਲਰ ਦੀ ਬਾਟਮ ਆ ਜੀ, ਰਿਓਨ ਦੀ ਬਾਟਮ ਹੋਵੇਗੀ ਇਹ ਵਾਲੀ। ਤੇ ਇਹਦੇ ਨਾਲ ਬਹੁਤ ਪਿਆਰੀ ਲੁੱਕ ਵਾਲਾ ਮਸਲੀਨ ਦਾ ਦੁਪੱਟਾ ਹੋਵੇਗਾ। ਇਹ ਵਾਲਾ ਬਹੁਤ ਪਿਆਰੀ ਲੁੱਕ ਵਾਲਾ ਦੁਪੱਟਾ ਗਾ, 2.5 ਮੀਟਰ ਕੱਟ ਆ ਦੁਪੱਟੇ ਦੀ। ਤੇ ਇਹਦੇ ਵਿੱਚ ਤਿੰਨ ਕਲਰ ਆ ਆਪਣੇ ਕੋਲੇ, ਰਾਣੀ ਕਲਰ ਤੇ ਨੇਵੀ ਬਲੂ ਕਲਰ। ਤੇ ਇਹਨਾਂ 'ਚੋਂ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਗਾ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you.